ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਆਲੂ ਦੀ ਚਟਪਟੀ ਟੇਸਟੀ ਜਿਹੀ ਚਾਟ ਬਣਾ ਕੇ ਕਰਾਂਗੇ ਜੀ ਤਿਆਰ। ਜੇਕਰ ਇਹ ਚਾਟ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਦਿੱਤੀ, ਬੱਚੇ ਕਦੇ ਵੀ ਬਾਹਰਲੀ ਚੀਜ਼ ਖਾਣ ਦੀ ਜਿੱਦ ਨਹੀਂ ਕਰਨਗੇ। ਬਹੁਤ ਹੀ ਘੱਟ ਸਮਾਨ ਦੇ ਨਾਲ ਘੱਟ ਸਮੇਂ ਦੇ ਵਿੱਚ ਬਣਨ ਵਾਲੀ ਇਹ ਚਾਟ। ਚਲੋ ਜੀ, ਹੁਣ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਹਾਂਜੀ, ਆਲੂਆਂ ਦੀ ਚਟਪਟੀ ਜਿਹੀ ਚਾਟ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਤਵਾ ਰੱਖ ਲਿਆ ਗੈਸ ਦੇ ਉੱਤੇ। ਤਵੇ ਨੂੰ ਹਲਕਾ ਗਰਮ ਕਰ ਲਿਆ ਹੈ। ਇਹਦੇ ਉੱਤੇ ਪਾਵਾਂਗੇ ਆਪਾਂ ਛੋਟਾ ਚਮਚ ਜੀਰਾ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸੁੱਕਾ ਧਨੀਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ। ਹਾਂਜੀ, ਇੱਥੇ ਦੇਖੋ ਜੀਰਾ ਤੇ ਧਨੀਆ ਰੋਸਟ ਹੋ ਗਿਆ ਤੇ ਆਪਾਂ ਹੁਣ ਗੈਸ ਕਰ ਦਾਂਗੇ ਬੰਦ ਤੇ ਆਪਾਂ ਇਹਨੂੰ ਕੱਢ ਲਾਂਗੇ ਤੇ ਦਰਦਰਾ ਜਿਹਾ ਪੀਸ ਲਾਂਗੇ। ਹਾਂਜੀ, ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਨਾ ਦਰਦਰਾ ਜਿਹਾ ਕੁੱਟ ਲਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਜਿਹੜਾ ਮਸਾਲਾ ਸੀਗਾ ਉਹ ਇਸ ਤਰੀਕੇ ਦੇ ਨਾਲ ਪੀਸ ਲਿਆ ਏ। ਤੇ ਇੱਧਰ ਲਏ ਨੇ ਆਪਾਂ ਨੇ ਚਾਰ ਆਲੂ, ਇਹ ਉਬਲੇ ਹੋਏ ਆਲੂ ਨੇ, ਇਹਨਾਂ ਨੂੰ ਆਪਾਂ ਨੇ ਠੰਡਾ ਕਰ ਲਿਆ ਏ, ਬਿਲਕੁਲ ਠੰਡੇ ਨੇ ਜੀ। ਇੱਧਰ ਆਪਾਂ ਇੱਕ ਡੋਂਗਾ ਲੈ ਲਿਆ ਏ ਜੀ ਤੇ ਆਪਾਂ ਆਲੂਆਂ ਨੂੰ ਇਸ ਤਰੀਕੇ ਦੇ ਨਾਲ ਗੋਲ-ਗੋਲ ਕੱਟ ਲਵਾਂਗੇ। ਥੋੜ੍ਹੇ ਜਿਹੇ ਆਪਾਂ ਮੋਟੇ ਹੀ ਰੱਖਾਂਗੇ, ਜ਼ਿਆਦਾ ਇਹਨਾਂ ਨੂੰ ਬਰੀਕ ਨਹੀਂ ਕੱਟਣਾ ਹੈਗਾ, ਮਤਲਬ ਪਤਲੇ ਨਹੀਂ ਕੱਟਣਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਨਾ ਇਹ ਇਸ ਤਰੀਕੇ ਦੇ ਨਾਲ ਆਪਾਂ ਨੇ ਮੋਟੇ-ਮੋਟੇ ਇਹ ਪੀਸ ਕੱਟ ਲੈਣੇ। ਆਪਾਂ ਨੇ ਚਾਰੋਂ ਆਲੂ ਜਿਹੜੇ ਆ ਇਸ ਤਰੀਕੇ ਦੇ ਨਾਲ ਹੀ ਕੱਟ ਕੇ ਤਿਆਰ ਕਰ ਲੈਣੇ ਆ। ਹਾਂਜੀ, ਦੇਖੋ ਇੱਥੇ ਆਪਾਂ ਨੇ ਆਲੂ ਲਏ ਨੇ ਕੱਟ ਤੇ ਹੁਣ ਆਪਾਂ ਦੋ ਲਏ ਨੇ ਟਮਾਟਰ, ਆਪਾਂ ਟਮਾਟਰ ਵੀ ਕੱਟ ਲਾਂਗੇ। ਆਪਾਂ ਇਸ ਤਰ੍ਹਾਂ ਪਹਿਲਾਂ ਉੱਪਰ ਤੋਂ ਇਹਦਾ ਹਿੱਸਾ ਜਿਹੜਾ ਆ ਇਹ ਹਟਾ ਦਾਂਗੇ ਤੇ ਜਿਵੇਂ ਆਪਾਂ ਨੇ ਆਲੂ ਕੱਟੇ ਨੇ ਇਸੇ ਤਰੀਕੇ ਦੇ ਨਾਲ ਆਪਾਂ ਗੋਲ-ਗੋਲ ਜਿਹੜੇ ਆ ਟਮਾਟਰ ਕੱਟ ਕੇ ਤਿਆਰ ਕਰ ਲਾਂਗੇ। ਇਹਦੇ ਵਿੱਚੇ ਕੱਟ ਲਾਂਗੇ ਜੀ ਆਪਾਂ। ਇਹ ਸਾਰੀਆਂ ਚੀਜ਼ਾਂ ਆਪਾਂ ਨੇ ਪਹਿਲਾਂ ਧੋ ਲਈਆਂ ਹੈ, ਜਿਵੇਂ ਕਿ ਇੱਧਰ ਦੇਖੋ ਜਿਵੇਂ ਮਿਰਚਾਂ, ਪਿਆਜ਼ ਤੇ ਟਮਾਟਰ ਸੀਗੇ ਨਾ, ਇਹ ਮੈਂ ਪਹਿਲਾਂ ਧੋ ਕੇ ਰੱਖ ਲਏ ਸੀ ਤੇ ਆਪਾਂ ਇਹਨਾਂ ਨੂੰ ਵੀ ਕੱਟ ਲਾਂਗੇ। ਇੱਥੇ ਦੇਖੋ ਆਪਾਂ ਟਮਾਟਰ ਕੱਟ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਵੀ ਕੱਟ ਲਾਂਗੇ। ਪਿਆਜ਼ ਵੀ ਆਪਾਂ ਇਸ ਤਰ੍ਹਾਂ ਪਤਲਾ ਪਤਲਾ ਜਿਹਾ ਕੱਟਾਂਗੇ। ਤੁਸੀਂ ਚਾਹੋ ਇਹਨੂੰ ਮਤਲਬ ਕਿ ਚੌਰਸ ਜਿਹੇ ਹਿੱਸਿਆਂ 'ਚ ਵੀ ਕੱਟ ਸਕਦੇ ਹੋ ਤੇ ਇਸ ਤਰ੍ਹਾਂ ਲੰਬਾ ਲੰਬਾ ਵੀ ਕੱਟ ਸਕਦੇ ਹੋ, ਠੀਕ ਹੈ ਜੀ। ਤੇ ਕੱਟਣਾ ਆਪਾਂ ਇਹਨੂੰ ਪਤਲਾ ਪਤਲਾ ਜਿਹਾ ਹੀ ਆ। ਪਿਆਜ਼ ਆਪਾਂ ਪਹਿਲਾਂ ਠੰਡੇ ਪਾਣੀ ਦੇ ਵਿੱਚ ਧੋ ਲਏ ਸੀਗੇ। ਇਹਦੇ ਨਾਲ ਕੀ ਹੈ ਨਾ, ਫਿਰ ਜਿਹੜੀ ਪਿਆਜ਼ਾਂ ਦੀ ਕੜੱਤਣ ਜਿਹੀ ਹੁੰਦੀ ਉਹ ਨਿਕਲ ਜਾਂਦੀ ਹੈ। ਠੰਡੇ ਪਾਣੀ ਦੇ ਵਿੱਚ ਪਿਆਜ਼ ਪਹਿਲਾਂ ਤੁਸੀਂ ਧੋ ਲੈਣਾ ਤੇ ਆਪਾਂ ਇਸ ਤਰੀਕੇ ਦੇ ਨਾਲ ਇਹ ਦੋਨੋਂ ਜਿਹੜੇ ਪਿਆਜ਼ ਨੇ ਉਹ ਕੱਟ ਲਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਪਿਆਜ਼ ਵੀ ਕੱਟ ਲਏ ਨੇ ਤੇ ਹੁਣ ਆਪਾਂ ਕੱਟਾਂਗੇ ਹਰੀਆਂ ਮਿਰਚਾਂ। ਬਿਲਕੁਲ ਬਰੀਕ ਬਰੀਕ ਹਰੀ ਮਿਰਚ ਆਪਾਂ ਕੱਟ ਲਾਂਗੇ। ਜੇਕਰ ਤੁਹਾਡੇ ਬੱਚੇ ਹਰੀ ਮਿਰਚ ਖਾ ਲੈਂਦੇ ਆ ਕੱਟੀ ਹੋਈ ਤਾਂ ਤੁਸੀਂ ਜ਼ਰੂਰ ਪਾ ਲੈਣਾ, ਨਹੀਂ ਤੁਸੀਂ ਲਾਲ ਮਿਰਚ ਵੀ ਇਹਦੇ ਉੱਤੇ ਪਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਇਸ ਤਰੀਕੇ ਦੇ ਨਾਲ ਹੀ ਇਹ ਦੋ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਨੇ ਨਾ ਇਹ ਕੱਟ ਕੇ ਪਾ ਲਾਂਗੇ। ਹਾਂਜੀ, ਆਪਾਂ ਮਿਰਚਾਂ ਵੀ ਕੱਟ ਲਈਆਂ ਨੇ ਤੇ ਹੁਣ ਇਹ ਲਿਆਏ ਆਪਾਂ ਹਰਾ ਧਨੀਆ, ਇਹ ਵੀ ਆਪਾਂ ਧੋ ਕੇ ਰੱਖ ਲਿਆ ਸੀ ਪਹਿਲਾਂ ਤੇ ਆਪਾਂ ਹੁਣ ਧਨੀਆ ਵੀ ਇਹਦੇ ਵਿੱਚ ਹੀ ਕੱਟ ਦਾਂਗੇ।
ਹਾਂਜੀ, ਦੇਖੋ ਆਪਾਂ ਧਨੀਆ ਵੀ ਕੱਟ ਲਿਆ ਹੈ ਤੇ ਹੁਣ ਜਿਹੜਾ ਆਪਾਂ ਨੇ ਜੀਰੇ ਔਰ ਸੁੱਕੇ ਧਨੀਏ ਦਾ ਮਸਾਲਾ ਪੀਸਿਆ ਸੀ, ਉਹ ਆਪਾਂ ਇਹਦੇ ਉੱਤੇ ਪਾ ਦਾਂਗੇ। ਇਹਦੇ ਉੱਤੇ ਹੁਣ ਆਪਾਂ ਪਾਵਾਂਗੇ ਜੀ ਕਾਲਾ ਨਮਕ। ਦੇਖੋ, ਕਈ ਜ਼ਰੂਰੀ ਨਹੀਂ ਹੁੰਦਾ ਕਿ ਘਰਾਂ ਦੇ ਵਿੱਚ ਚਾਟ ਮਸਾਲਾ ਜਾਂ ਆਮਚੂਰ ਪਾਊਡਰ ਹੈ ਨਾ ਹਮੇਸ਼ਾ ਹੀ ਪਏ ਹੋਣ, ਤੇ ਕਾਲਾ ਨਮਕ ਦੇਖੋ ਹੁੰਦਾ ਹੈ ਜੀ। ਇਸ ਕਰਕੇ ਨਾ ਆਪਾਂ ਸਿੰਪਲ ਸਾਦੀ ਜਿਹੀ ਜਿਹੜੀ ਚਾਟ ਬਣਾ ਕੇ ਤਿਆਰ ਕਰਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਕਾਲਾ ਨਮਕ ਪਾ ਲਿਆ ਹੈ ਤੇ ਚਾਟ ਮਸਾਲਾ ਤੇ ਆਮਚੂਰ ਪਾਊਡਰ ਆਪਣੇ ਕੋਲ ਇਸ ਟਾਈਮ ਨਹੀਂ ਸੀ। ਅਗਰ ਤੁਹਾਡੇ ਕੋਲ ਘਰੇ ਹੈਗਾ ਤਾਂ ਥੋੜ੍ਹਾ ਥੋੜ੍ਹਾ ਤੁਸੀਂ ਉਹ ਵੀ ਪਾ ਲਿਓ। ਥੋੜ੍ਹਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਸਾਦਾ ਨਮਕ। ਥੋੜ੍ਹੀ ਜਿਹੀ ਇਹਦੇ ਉੱਤੇ ਆਪਾਂ ਲਾਲ ਮਿਰਚ ਐਡ ਕਰ ਦਾਂਗੇ ਜੀ। ਅਗਰ ਤੁਹਾਡੇ ਕੋਲ ਚਿੱਲੀ ਫਲੇਕਸ ਹੈਗੇ ਆ ਤਾਂ ਤੁਸੀਂ ਥੋੜ੍ਹੇ ਜਿਹੇ ਚਿੱਲੀ ਫਲੇਕਸ ਪਾ ਲਿਓ, ਨਹੀਂ ਤੁਸੀਂ ਇਹ ਲਾਲ ਮਿਰਚ ਦਾ ਜਿਹੜਾ ਪਾਊਡਰ ਹੈ ਥੋੜ੍ਹਾ ਜਿਹਾ ਇਹ ਵੀ ਪਾ ਸਕਦੇ ਹੋ। ਹਾਂਜੀ, ਇੱਥੇ ਨਾ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਟੋਮੈਟੋ ਕੈਚਅਪ ਐਡ ਕਰ ਦਾਂਗੇ। ਅਗਰ ਤੁਹਾਡੇ ਕੋਲੇ ਇਮਲੀ ਘਰੇ ਪਈ ਆ ਤਾਂ ਤੁਸੀਂ ਥੋੜ੍ਹੀ ਜਿਹੀ ਇਮਲੀ ਘੋਲ ਕੇ ਵਿੱਚ ਇੱਕ ਚਮਚ ਸ਼ੱਕਰ ਦਾ ਐਡ ਕਰਕੇ ਇਮਲੀ ਵਾਲਾ ਪਾਣੀ ਇਹਦੇ ਵਿੱਚ ਪਾ ਸਕਦੇ ਹੋ। ਇਮਲੀ ਮੇਰੇ ਕੋਲ ਇਸ ਟਾਈਮ ਨਹੀਂ ਸੀ, ਇਸ ਟਾਈਮ ਮੇਰੇ ਕੋਲ ਟੋਮੈਟੋ ਕੈਚਅਪ ਥੋੜ੍ਹੀ ਜਿਹੀ ਪਈ ਸੀ ਘਰੇ, ਮੈਂ ਥੋੜ੍ਹੀ ਜਿਹੀ ਉਹੀ ਐਡ ਕਰ ਦਿੱਤੀ ਹੈ। ਤੇ ਆਪਾਂ ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਾਂਗੇ। ਹਾਂਜੀ, ਇੱਥੇ ਹੁਣ ਆਪਾਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲੈਂਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਸਾਰੀਆਂ ਚੀਜ਼ਾਂ ਕਰ ਲਈਆਂ ਨੇ ਮਿਕਸ ਤੇ ਤੁਸੀਂ ਦੇਖ ਸਕਦੇ ਹੋ ਚਾਟ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਟੈਂਗੀ ਬਣਾਉਣ ਦੇ ਲਈ ਇਹਦੇ ਉੱਤੇ ਪਾ ਦਾਂਗੇ ਨਿੰਬੂ ਦਾ ਰਸ। ਬਹੁਤ ਹੀ ਜ਼ਿਆਦਾ ਚਟਪਟੀ ਜਿਹੀ ਚਾਟ ਇਹ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਕਿਹਦੇ ਕਿਹਦੇ ਮੂੰਹ ਦੇ ਵਿੱਚ ਪਾਣੀ ਆ ਗਿਆ ਚਾਟ ਨੂੰ ਦੇਖ ਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਜ਼ਿਆਦਾ ਟੇਸਟੀ ਜੀ ਇਹ ਚਾਟ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਝਟਪਟ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਇਹ ਚਾਟ ਜਿਹੜੀ ਹੈ ਬਣਾ ਕੇ ਦੇ ਸਕਦੇ ਹੋ। ਬੱਚਿਆਂ ਨੂੰ ਇਸ ਤਰ੍ਹਾਂ ਘਰੇ ਚੀਜ਼ਾਂ ਬਣਾ ਕੇ ਦਿਓ, ਬੱਚੇ ਕਦੇ ਵੀ ਬਾਹਰਲੀਆਂ ਚੀਜ਼ਾਂ ਖਾਣ ਦੀ ਜਿੱਦ ਜਿਹੜੀ ਹੈ ਨਹੀਂ ਕਰਨਗੇ। ਲਓ ਜੀ, ਹੁਣ ਆਪਾਂ ਦਿੰਦੇ ਹਾਂ ਆਪਣੇ ਬੱਚਿਆਂ ਨੂੰ ਖਾਣ ਦੇ ਲਈ ਇਹ ਸਪਾਈਸੀ ਜੀ ਜਿਹੜੀ ਚਾਟ ਆਪਣੀ ਬਣ ਕੇ ਤਿਆਰ ਆ। ਹਾਂਜੀ, ਦੇਖੋ ਆਪਾਂ ਨੇ ਚਾਟ ਜਿਹੜੀ ਆ ਪਲੇਟਾਂ ਦੇ ਵਿੱਚ ਪਾ ਲਈ ਹੈ ਤੇ ਹੁਣ ਆਪਾਂ ਆਪਣੇ ਬੱਚਿਆਂ ਨੂੰ ਖਾਣ ਦੇ ਲਈ ਦੇਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਇਹ ਚਾਟ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਕਦੇ ਨਹੀਂ ਬਣਾਈ ਚਾਟ ਤਾਂ ਇਹ ਜ਼ਰੂਰ ਬਣਾ ਕੇ ਦੇਖਣਾ, ਇੰਨੀ ਜ਼ਿਆਦਾ ਟੇਸਟੀ ਚਟਪਟੀ ਸਪਾਈਸੀ ਜਿਹੜੀ ਚਾਟ ਬਣ ਕੇ ਤਿਆਰ। ਤੇ ਆਜੋ ਜੀ, ਤੁਸੀਂ ਵੀ ਕਰੋ ਇੰਜੋਏ। ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਕੇ ਜ਼ਰੂਰ ਜਾਣਾ ਜੀ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।